ਤੇ ਫਿਰ ਕੀ ਢੰਗ ਦੱਸਿਆ ਪਾਤਸ਼ਾਹ ਨੇ? ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ। ਸਚਿਆਰਾ ਓਨਾ ਚਿਰ ਨਹੀਂ ਹੋ ਸਕਦਾ ਪਿਆਰਾ, ਜਿੰਨਾ ਚਿਰ ਝੂਠ ਤੋਂ ਨਾ ਬਚੇਗਾ, ਕੂੜ ਤੋਂ ਨਾ ਬਚੇਗਾ। ਕੂੜ ਕਹਿੰਦੇ ਝੂਠ ਨੂੰ। ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਝੂਠ ਆ, ਭਾਵੇਂ ਕਿਸੇ ਤਰੀਕੇ ਨਾਲ ਵੀ ਤੂੰ ਝੂਠ ਬੋਲ ਰਿਹਾ ਹੈ। ਮੈਂ ਆਪਣੇ ਜੀਵਨ ਵਿੱਚ ਇਹੋ ਜਿਹੇ ਬੰਦੇ ਦੇਖੇ ਜਿੱਥੇ ਝੂਠ ਬੋਲਣ ਦਾ ਕੋਈ ਤੁਕ ਹੀ ਨਹੀਂ, ਜਿੱਥੇ ਝੂਠ ਬੋਲਣ ਦਾ ਕੋਈ ਮਤਲਬ ਹੀ ਨਹੀਂ, ਜਿਸ ਦਾ ਕੋਈ ਲਾਭ ਹੀ ਨਹੀਂ, ਖਾਮਖਾਹ ਝੂਠ ਬੋਲੀ ਜਾਣਾ। ਕਾਹਦੇ ਵਾਸਤੇ ਭਲਾ? ਵੀ ਮੈਨੂੰ ਲੋਕ ਚੰਗਾ ਕਹਿਣ। ਕਾਹਦੇ ਵਾਸਤੇ ਝੂਠ ਬੋਲਦਾ ਬੰਦਾ? ਵੀ ਮੈਨੂੰ ਲੋਕ ਚੰਗਾ ਕਹਿਣ। ਉਹ ਚੰਗਾ ਤੇ ਤੈਨੂੰ 2 ਦਿਨ ਵਾਸਤੇ ਕਹਿਣਗੇ ਲੋਕ, ਝੂਠ ਫਿਰ ਵੀ ਸਾਹਮਣੇ ਆ ਜਾਣਾ ਏ। ਮਾੜਾ ਕਿੰਨੇ ਦਿਨ ਕਹਿਣਗੇ? ਮਾੜਾ ਮੁੜ ਕੇ ਸਾਰੀ ਜ਼ਿੰਦਗੀ ਕਹਿਣਗੇ। ਚੰਗਾ ਤੈਨੂੰ 2 ਦਿਨ ਕਹਿ ਦੇਣਗੇ ਝੂਠ ਬੋਲਣ ਦੇ ਨਾਲ, ਮਾੜਾ ਸਾਰੀ ਉਮਰ ਕਹਿਣਗੇ। ਕੀ ਉਹਦਾ ਫਾਇਦਾ, ਕੀ ਉਸ ਵਪਾਰ ਦਾ, ਉਸ ਧੰਦੇ ਦਾ ਕੀ ਫਾਇਦਾ ਹੋਇਆ? ਕਹਿੰਦੇ ਜਿੰਨਾ ਚਿਰ ਸੱਚ ਨਾਲ ਨਹੀਂ ਜੁੜਦਾ ਤੂੰ, ਝੂਠ ਨੂੰ ਨਹੀਂ ਛੱਡਦਾ ਤੂੰ, ਇਹ ਰੱਬੀ ਗੁਣ ਬਖਸ਼ ਕਰ ਰਿਹਾ ਪਰ ਸਾਨੂੰ ਅਮਰ ਕਥਾ ਵਿੱਚੋਂ। ਹੁਣ ਜਿੰਨਾ ਚਿਰ ਇਹ ਕੰਧ ਢਹਿੰਦੀ ਨਹੀਂ ਨਾ, ਹੁਣ ਦੋ ਪਾਸੇ ਹੁੰਦੇ ਹਮੇਸ਼ਾ ਪਿਆਰੋ, ਦੋ ਪਾਸੇ ਹੁੰਦੇ ਆ, ਉਰਵਾਰ ਤੇ ਪਾਰ। ਅਸੀਂ ਨਦੀ ਦੇ ਕਿਨਾਰੇ ਤੇ ਖੜ੍ਹੇ ਹਾਂ, ਜਿਸ ਖੜ੍ਹੇ ਹਾਂ ਉਹਨੂੰ ਉਰਵਾਰ ਕਹਿ ਲਾਂਗੇ, ਜਿਹੜਾ ਦੂਜਾ ਪਾਸਾ ਨੂੰ ਪਾਰ ਕਹਿ ਲਾਂਗੇ। ਤੇ ਵਿੱਚ ਕੀ ਆ? ਨਦੀ। ਦੋ ਗੁਆਂਢੀ ਵਸ ਰਹੇ ਆ, ਵਿੱਚ ਕੀ ਆ? ਕੰਧ। ਇੱਕ ਦੂਜੇ ਨੂੰ ਗੁਆਂਢੀ ਤਾਂ ਹੀ ਦੇਖਣਗੇ ਨਾ, ਜੇ ਕੰਧ ਵਿੱਚੋਂ ਟੁੱਟੂਗੀ ਤਾਂ। ਸਾਦੀ ਜਿਹੀਆਂ ਗੱਲਾਂ, ਉਹ ਕੰਧ ਟੁੱਟ ਜੂਗੀ, ਦੋਨੇ ਪਰਿਵਾਰ ਇੱਕ ਦੂਜੇ ਨੂੰ ਦੇਖਣ ਲੱਗ ਜਾਣਗੇ। ਤੇ ਕੰਧ ਕੱਢ ਲੈਣਗੇ ਤੇ ਪਰਦਾ ਹੋ ਜਾਊਗਾ, ਦਿਸਣੋਂ ਹਟ ਜਾਣਗੇ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਝੂਠ ਦਾ ਵਾਲਾ ਸੁਭਾਅ ਨਹੀਂ ਬਦਲਦਾ ਤੂੰ, ਓਨਾ ਚਿਰ ਕਦੇ ਤੂੰ ਸਚਿਆਰਾ ਹੋ ਹੀ ਨਹੀਂ ਸਕਦਾ।
ਅੱਛਾ, ਉਹ ਕੰਧ ਵੀ ਟੁੱਟ ਜਾਵੇ, ਕੰਧ ਵੀ ਟੁੱਟ ਜਾਵੇ ਤੇ ਫਿਰ ਕੀ ਚਾਰਾ ਹੋ ਜੂ? ਸੱਚ ਨਾਲ ਮਿਲ ਜੂ ਫਿਰ? ਫਿਰ ਵੀ ਨਹੀਂ ਸੱਚ ਨਾਲ ਮਿਲ ਸਕਦਾ। ਪਹਿਲਾਂ ਉਹ ਵੈਸੇ ਤੇ ਪਾਤਸ਼ਾਹ ਨੇ ਕਿਹਾ ਵੀ ਉਹ ਕੰਧ ਟੁੱਟਣ ਤੋਂ ਬਗੈਰ ਤੋਂ ਇੱਕ ਦੂਜੇ ਦੇ ਦਰਸ਼ਨ ਨਹੀਂ ਕਰ ਸਕਦੇ, ਤੇ ਕੰਧ ਟੁੱਟ ਗਈ, ਦਰਸ਼ਨ ਹੋ ਜਾਣਗੇ, ਗੱਲ ਫੇਰ ਵੀ ਨਹੀਂ ਬਣਨੀ। ਫਿਰ ਗੱਲ ਫੇਰ ਵੀ ਨਹੀਂ ਬਣਦੀ। ਕਿਉਂ? ਹੁਣ ਗੱਲ ਤੇ ਕੰਧ ਦੀ ਸੀ, ਉਹ ਕੰਧ ਟੁੱਟ ਗਈ, ਇੱਕ ਦੂਜੇ ਦੇ ਦਰਸ਼ਨ ਹੋਣ ਲੱਗ ਗਏ, ਤੇ ਬਸ ਇੱਥੇ ਗੱਲ ਨਹੀਂ ਮੁੱਕਦੀ। ਦਰਸ਼ਨਾਂ, ਇਕੱਲੇ ਦਰਸ਼ਨਾਂ ਤੇ ਗੱਲ ਨਹੀਂ ਮੁੱਕਦੀ। ਪਾਤਸ਼ਾਹ ਨੇ ਗੁਰਬਾਣੀ ਸਾਨੂੰ ਸਮਝਾਇਆ। ਉਹ ਕਹਿੰਦੇ, ਸਤਿਗੁਰ ਨੂੰ ਸਭ ਜਗਤ ਦੇਖਦਾ, ਸਾਰਾ ਸੰਸਾਰ ਰੱਬ ਨੂੰ ਦੇਖ ਰਿਹਾ ਹੈ, ਗੁਰੂ ਨੂੰ ਦੇਖ ਰਿਹਾ ਹੈ ਸਾਰਾ ਸੰਸਾਰ। ਕੀ ਇੱਥੇ ਗੱਲ ਮੁੱਕ ਗਈ? ਪਾਤਸ਼ਾਹ ਕਹਿੰਦੇ ਨਹੀਂ, ਇੱਥੇ ਵੀ ਗੱਲ ਨਹੀਂ ਮੁੱਕੀ, ਦੇਖਣ ਦੇ ਨਾਲ ਗੱਲ ਨਹੀਂ ਮੁੱਕੀ। ਫਿਰ ਜਿੱਚਰ ਸ਼ਬਦ ਨਾ ਕਰੇ ਵਿਚਾਰ, ਜਿੰਨਾ ਚਿਰ ਸ਼ਬਦਾਂ ਦੀ ਸਾਂਝ ਨਾ ਪਵੇ, ਦਰਸ਼ਨਾਂ ਨਾਲ ਗੱਲ ਨਹੀਂ ਬਣਨੀ। ਜਿੰਨਾ ਚਿਰ ਸ਼ਬਦਾਂ ਦੀ ਸਾਂਝ ਨਾ ਪਵੇ। ਹੁਣ ਕੰਧ ਟੁੱਟ ਗਈ ਆ, ਸ਼ਬਦਾਂ ਦੀ ਸਾਂਝ ਨਹੀਂ। ਤੁਸੀਂ ਆਪਣੇ ਗੁਆਂਢੀਆਂ ਤੋਂ ਲੈ ਲਿਓ, ਸ਼ਬਦਾਂ ਦੀ ਸਾਂਝ ਨਹੀਂ, ਫਿਰ ਵੀ ਮੂੰਹ ਮੋਟਾ ਹੈ, ਦਰਸ਼ਨ ਹੋ ਰਹੇ ਆ, ਦੇਖ ਰਿਹਾ ਇੱਕ ਦੂਜੇ ਨੂੰ। ਪਾਤਸ਼ਾਹ ਕਹਿੰਦੇ ਵੀ ਫਿਰ ਕਿੱਦਾਂ ਗੱਲ ਬਣੂਗੀ? ਉਹਦਾ ਢੰਗ ਦੱਸਿਆ ਪਾਤਸ਼ਾਹ ਨੇ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਹਿੰਦੇ ਜਿਹੜਾ ਹੁਕਮ ਤੇਰੇ ਨਾਲ ਚੱਲਿਆ ਸੀਗਾ, ਬੜੀ ਸਮਝਣ ਵਾਲੀ ਪਿਆਰਿਓ ਗੱਲ। ਹੁਕਮ ਕੀ ਆ? ਹੁਕਮ ਕੀ ਆ? ਜਿਹੜਾ ਸਾਡੇ ਨਾਲ ਧੁਰ ਤੋਂ ਆਇਆ, ਉਹ ਸਾਡੇ ਧੁਰ ਤੋਂ ਨਾਲ ਆਇਆ ਪਿਆਰੋ ਨਾਮ। ਹਰ ਮਨੁੱਖ ਦੇ, ਹਰ ਜੀਵ ਦੇ ਅੰਦਰ ਨਾਮ ਵਸਦਾ ਏ। ਇਹ ਜਦੋਂ ਤੋਂ ਇਹਦੇ ਅੰਦਰ ਪਰਮ ਜੋਤ ਟਿਕੀ ਉਸ ਅਕਾਲ ਪੁਰਖ ਦੀ, ਨਾਲ ਹੀ ਉਹ ਨਾਮ ਟਿਕ ਗਿਆ ਇਹਦੇ ਅੰਦਰ। ਅੰਦਰ ਨਾਮ ਦਾ ਖਜ਼ਾਨਾ ਭਰਿਆ ਪਿਆ ਏ, ਨਾਮ ਦਾ ਖਜ਼ਾਨਾ ਭਰਿਆ ਪਿਆ ਇਹਦੇ ਅੰਦਰ, ਪਰ ਗੁਰੂ ਤੋਂ ਬਗੈਰ ਪ੍ਰਗਟ ਨਹੀਂ ਹੁੰਦਾ। ਉਦਾਹਰਨ ਦੇਵਾਂ ਇੱਕ, ਤੁਸੀਂ ਸਭ ਨੂੰ ਪਤਾ, ਤੁਹਾਨੂੰ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਤਜਰਬਾ ਕੀਤਾ ਆਪਣੇ ਜੀਵਨ ਦਾ। ਸਾਰੀ ਧਰਤੀ ਵਿੱਚ ਪਾਣੀ ਹੈ। ਕੀ ਉਹ ਪਾਣੀ ਆਪਣੇ ਆਪ ਬਾਹਰ ਨਿਕਲ ਆਊ? ਸਾਡੇ ਘਰ ਵਿੱਚ ਪਾਣੀ ਆ, ਥੱਲੇ ਧਰਤੀ ਪਾਣੀ ਆ, ਸਾਨੂੰ ਪਿਆਸ ਲੱਗੀ ਆ, ਕੀ ਅਸੀਂ ਮਿੱਟੀ ਪਾਸੇ ਕਰਕੇ ਪਾਣੀ ਕੱਢ ਲਵਾਂਗੇ? ਪਾਣੀ ਤੇ ਡੂੰਘਾ ਬਹੁਤ ਆ, 400 ਫੁੱਟ ਤੇ ਪਾਣੀ ਦਾ। ਫਿਰ ਕਿੱਦਾਂ ਪੀਵਾਂਗੇ ਪਾਣੀ? ਪਿਆਸ ਸਾਨੂੰ ਲੱਗੀ ਹੋਈ ਹੈ, ਰਾਤ ਨੂੰ ਪਿਆਸੇ ਮਰਦੇ ਆ। ਇਹ ਗੱਲ ਵੱਖਰੀ ਵੀ ਬਾਹਰੋਂ ਲਿਆ ਕੇ ਪੀਏ, ਉਹ ਤਾਂ ਗੱਲ ਵੱਖਰੀ ਹੈ ਨਾ। ਪਰ ਜੇ ਅਸੀਂ ਘਰ ਚੋਂ ਪੈਦਾ ਕਰਨਾ ਚਾਹੀਏ ਪਾਣੀ, ਵੀ ਘਰ ਚੋਂ ਬਾਹਰ ਨਿਕਲ ਆਵੇ ਪਾਣੀ, ਤੇ ਫਿਰ ਸਾਨੂੰ ਇੱਕ ਸਿਆਣੇ ਉਸਤਾਦ ਦੀ ਲੋੜ ਪਊਗੀ, ਸਿਆਣੇ ਮਿਸਤਰੀ ਦੀ ਲੋੜ ਪਊਗੀ। ਸਿਆਣਾ ਮਿਸਤਰੀ ਔਜ਼ਾਰ ਲੈ ਕੇ ਆਊ, ਉਹ ਆਪਣੇ ਢੰਗ ਤਰੀਕੇ ਨਾਲ ਧਰਤੀ ਵਿੱਚ ਸੱਲ ਮਾਰੂ, ਪੈਪ ਵਗੈਰਾ ਪਾਊਗਾ ਉਹਦੇ ਵਿੱਚ, ਉਸ ਸੱਲ ਵਿੱਚ। ਪੈਪ ਜਿਹੜੇ ਉਹ ਪਾਣੀ ਵਿੱਚ ਚਲੇ ਜਾਂਦੇ ਆ, ਪੈਪ ਜਿਹੜੇ ਉਹ ਪਾਣੀ ਵਿੱਚ ਚਲੇ ਜਾਂਦੇ ਆ। ਕੀ ਫਿਰ ਪਾਣੀ ਆ ਜਾਊ? ਮਿਸਤਰੀ ਨੇ ਬੋਰ ਵੀ ਕਰਤਾ, ਪੈਪ ਵੀ ਪਾਤੇ, ਪਾਣੀ ਦੇ ਵਿੱਚ ਵੀ ਪੈਪ ਚਲੇ ਗਿਆ, ਕੀ ਹੁਣ ਪਾਣੀ ਬਾਹਰ ਆ ਜਾਊ? ਫਿਰ ਵੀ ਨਹੀਂ ਆਉਣਾ। ਕਿਉਂ? ਅੰਦਰ ਤੇ ਪੈਪ ਪਾਣੀ ਵਿੱਚ ਹੈ, ਅੰਦਰ ਪਾਣੀ ਹੈ, ਥੱਲੇ ਧਰਤੀ ਤੇ ਪਾਣੀ ਹੈ, ਪਾਣੀ ਦੇ ਵਿੱਚ ਪੈਪ ਪਿਆ ਹੋਇਆ ਹੈ, ਪਰ ਪਾਣੀ ਬਾਹਰ ਫਿਰ ਵੀ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਕਾਰਨ ਹੁਣ ਉਹਦਾ। ਪਾਣੀ ਤੱਕ ਪਹੁੰਚਣੇ, ਪਾਣੀ ਦੇ ਵਿੱਚ ਪੈਪ ਚਲੇ ਗਿਆ, ਹੁਣ ਕਿਉਂ ਨਹੀਂ ਆਉਂਦਾ? ਕਿਉਂਕਿ ਬਾਹਰੋਂ ਨਹੀਂ ਪਾਇਆ। ਫਿਰ ਸਿਆਣਾ ਮਿਸਤਰੀ ਜਿਹੜਾ ਬਾਹਰੋਂ ਪਾਣੀ ਪਾਉਂਦਾ ਏ, ਪਾਣੀ ਦਾ ਪਾਣੀ ਨਾਲ ਸੰਬੰਧ ਜੁੜਦਾ ਏ, ਫਿਰ ਪਾਣੀ ਬਾਹਰ ਪ੍ਰਗਟ ਹੁੰਦਾ। ਫਿਰ ਤੁਸੀਂ ਰੱਜ ਕੇ ਜਿੰਨਾ ਮਰਜ਼ੀ ਪੀ ਜਾਓ, ਰਾਤ ਦਿਨ ਪੀ ਜਾਓ, ਜਿਸ ਟਾਈਮ ਮਰਜ਼ੀ ਕੱਢ ਕੇ ਪੀ ਜਾਓ, ਉਹਦੇ ਨਾਲ ਨਹਾਓ, ਕੱਪੜੇ ਧੋਓ, ਪੀਓ, ਪਿਆਸ ਮਿਟਾਓ, ਜੋ ਤੋਂ ਮਰਜ਼ੀ ਕੰਮ ਲਓ। ਇਸੇ ਤਰ੍ਹਾਂ ਗੁਰੂ ਬਾਹਰੋਂ ਨਾਮ ਦਿੰਦਾ ਏ, ਅੰਦਰਲੇ ਨਾਮ ਦੇ ਨਾਲ ਉਹਦਾ ਸੰਬੰਧ ਜੁੜਦਾ ਏ, ਫਿਰ ਉਹਦਾ ਅੰਮ੍ਰਿਤ ਪੀ ਜਾਓ, ਆਨੰਦ ਮਾਣੀ ਜਾਓ, ਜਿੰਨਾ ਮਰਜ਼ੀ ਵਰਤੀ ਜਾਓ ਉਹਨੂੰ, ਖਾਓ ਖਰਚੋ, ਰਲ ਮਿਲ ਭਾਈ, ਤੋੜ ਨਾ ਵਾਧੂ ਜਾਈ। ਫਿਰ ਉਹ ਤਰੋੜ ਨਹੀਂ ਆਉਂਦੀ, ਫਿਰ ਵੱਧਦਾ ਜਾਂਦਾ। ਰਾਤ ਦਿਨ ਜਿੰਨਾ ਮਰਜ਼ੀ ਕੱਢੀ ਜਾਓ, ਕੋਈ ਫਰਕ ਨਹੀਂ ਪੈਂਦਾ। ਧਰਤੀ ਦੇ ਥੱਲੇ ਪਾਣੀ ਨਿਕਲੀ ਜਾਂਦਾ ਹੈ, ਆਸੇ ਪਾਸੇ ਦੀ ਧਰਤੀ ਤੋਂ ਉੱਥੇ ਪਾਣੀ ਇਕੱਠਾ ਹੋਈ ਜਾਂਦਾ, ਆਈ ਜਾਂਦਾ ਹੈ।
ਪਾਤਸ਼ਾਹ ਸਾਨੂੰ ਨਿੱਕੇ ਨਿੱਕੇ ਉਦਾਹਰਨ ਦੇ ਕੇ ਰੱਬੀ ਜਾਚ ਬਖਸ਼ ਕਰਦੇ ਆ। ਹੁਣ ਸਚਿਆਰ ਹੋਣ ਦੇ ਲਾਗੇ ਚਲੇ ਗਏ, ਗੁਰੂ ਵਾਲਾ ਬਣ ਗਿਆ, ਗੁਰੂ ਨੇ ਸ਼ਬਦ ਦੇ ਦਿੱਤਾ। ਦਰਅਸਲ ਉਹ ਸ਼ਬਦ ਹੀ ਸੱਚ ਆ, ਸ਼ਬਦ ਹੀ ਨਿਰੰਕਾਰ ਆ, ਰਾਮ ਅੱਲਾ ਖੁਦਾ ਹੈ। ਸ਼ਬਦ ਤੋਂ ਹੀ ਸਾਰਾ ਸੰਸਾਰ ਪੈਦਾ ਹੋਇਆ, ਸ਼ਬਦ ਤੋਂ ਹੀ ਸਾਰਾ ਸੰਸਾਰ ਪੈਦਾ ਹੋਇਆ। ਇਹ ਸ਼ਬਦ ਹੈ ਨਿਰਗੁਣ ਰੂਪ ਉਸ ਅਕਾਲ ਪੁਰਖ ਵਾਹਿਗੁਰੂ ਦਾ। ਤੇ ਜੇ ਸਰਗੁਣ ਚ ਦੇਖਣਾ ਉਹਦਾ ਰੂਪ, ਫਿਰ ਆਹ ਸੰਸਾਰ ਨੂੰ ਦੇਖ ਲਓ, ਫਿਰ ਆਹ ਸੰਸਾਰ ਨੂੰ ਦੇਖ ਲਓ, ਹਰ ਜੀਵ ਦੇ ਵਿੱਚ।